ਮੈਂ ਡੀਠਾ। ਵਾਹਿਗੁਰੂ ਜੈਸਾ ਸਤਿਗੁਰ ਸੁਣੀਦਾ, ਤੈਸਾ ਹੀ ਮੈਂ ਡੀਠਾ। ਜੈਸਾ ਸਤਿਗੁਰ ਸੁਣੀਦਾ, ਜੈਸਾ ਸਤਿਗੁਰ ਸੁਣੀਦਾ, ਜੈਸਾ ਸਤਿਗੁਰ ਸੁਣੀਦਾ, ਜੈਸਾ ਸਤਿਗੁਰ ਸੁਣੀਦਾ, ਤੈਸਾ ਹੀ ਮੈਂ ਡੀਠਾ, ਤੈਸਾ ਹੀ ਮੈਂ ਡੀਠਾ। ਜੈਸਾ ਸਤਿਗੁਰ ਸੁਣੀਦਾ, ਤੈਸਾ ਹੀ ਮੈਂ ਡੀਠਾ। ਵਾਹਿਗੁਰੂ ਜੈਸਾ ਸਤਿਗੁਰ।
ਆਓ, ਜਿੱਥੇ ਅੱਜ ਅਲੌਕਿਕ ਨਗਰ ਕੀਰਤਨ ਆਰੰਭ ਹੋਇਆ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੰਗਤ ਦੇ ਹਿਰਦੇ ਦੇ ਅੰਦਰ ਵੀ ਪਿਆਰ ਹੈ। ਉਹ ਕੈਸਾ ਸਮਾਂ ਹੋਣਾ ਹੈ, ਚਾਰ ਸੌ ਤੇ ਅਠਾਰਾਂ ਸਾਲ ਪਹਿਲਾਂ ਅੱਜ ਅਸੀਂ ਸ਼ਾਮਾਂ ਲੱਭਦੇ ਹਾਂ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤੱਤੀਆਂ ਤਵੀਆਂ ਤੇ ਲਾ ਕੇ ਚੌਂਕੜੇ ਕਿਵੇਂ ਸ਼ਹਾਦਤ ਦਿੱਤੀ ਹੋਣੀ ਹੈ। ਉਹ ਕੈਸਾ ਸਮਾਂ ਹੋਣਾ ਹੈ, ਜੇ ਪੰਜਵੇਂ ਪਾਤਸ਼ਾਹ ਸ਼ਹਾਦਤ ਨਾ ਦਿੰਦੇ ਅੱਜ ਦੁਨੀਆ ਦਾ ਨਕਸ਼ਾ ਕੁਝ ਹੋਰ ਹੁੰਦਾ, ਅੱਜ ਕੋਈ ਇਤਿਹਾਸ ਹੋਰ ਹੁੰਦਾ। ਆਓ, ਸਮਾਂ ਆਉਂਦਾ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਉਮਰ ਹੋਈ ਅਠਾਰਾਂ ਸਾਲ ਦੀ। ਇੱਕ ਸਤੰਬਰ ਪੰਦਰਾਂ ਸੌ ਇਕਿਆਸੀ ਈਸਵੀ ਨੂੰ ਗੁਰੂ ਸਾਹਿਬ ਨੂੰ ਗੁਰਤਾ ਗੱਦੀ ਦੀਆਂ ਸੇਵਾਵਾਂ ਮਿਲੀਆਂ ਤੇ ਹਜੂਰ ਸੱਚੇ ਪਾਤਸ਼ਾਹ ਪਿਤਾ ਗੁਰੂ ਰਾਮਦਾਸ ਮਹਾਰਾਜ ਜੀ ਨੇ ਛੇ ਸਾਲ ਗੁਰਤਾ ਗੱਦੀ ਦੀਆਂ ਸੇਵਾਵਾਂ ਨਿਭਾਈਆਂ। ਪੰਦਰਾਂ ਸੌ ਚੌਹੱਤਰ ਤੋਂ ਲੈ ਕੇ ਪੰਦਰਾਂ ਸੌ ਇਕਿਆਸੀ ਤੱਕ। ਪੰਦਰਾਂ ਸੌ ਇਕਿਆਸੀ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਮਿਲੀ ਗੁਰਤਾ ਗੱਦੀ ਦੀਆਂ ਸੇਵਾਵਾਂ। ਫਿਰ ਉਸ ਤੋਂ ਬਾਅਦ ਹਜੂਰ ਸੱਚੇ ਪਾਤਸ਼ਾਹ ਨੇ ਪੰਦਰਾਂ ਸੌ ਛਿਆਸੀ ਦੇ ਅੰਦਰ ਦਿੱਤੇ ਸੁਨੇਹੇ, ਆਓ ਭਾਈ ਵਿਵੇਕ ਸਰਦੀ ਗੁਰਦੁਆਰਾ ਵਿਵੇਕ ਸਾਰਾ, ਜਦੋਂ ਆਪਾਂ ਜਾਂਦੇ ਆ ਅੰਮ੍ਰਿਤ ਸਾਰਾ ਸਿਫਤੀ ਦਾ ਘਰ ਕਹਿੰਦੇ, ਆਓ ਉਹਦੀ ਨਿਉ ਰੱਖਣੀ ਹੈ। ਪੰਦਰਾਂ ਸੌ ਛਿਆਸੀ ਚ ਉੱਥੇ ਸੇਵਾਵਾਂ ਆਰੰਭ ਕਰਾਈਆਂ। ਪੰਦਰਾਂ ਸੌ ਅਠਾਸੀ ਦਾ ਸਮਾਂ ਆਉਂਦਾ ਹੈ, ਪੰਦਰਾਂ ਸੌ ਅਠਾਸੀ ਚ ਹਰਮੰਦਰ ਸਾਹਿਬ ਦੀ ਨੀਂਹ ਰੱਖੀ। ਨੋਟ ਕਰਿਓ, ਜਿਹੜਾ ਸਰੋਵਰ ਹੈ ਇਹ ਬਣਾਇਆ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਨੇ, ਜਿਹੜਾ ਉਹਦੇ ਵਿੱਚ ਹਰਮੰਦਰ ਸਾਹਿਬ ਹੈ ਇਹ ਬਣਾਇਆ ਪੰਜਵੇਂ ਪਾਤਸ਼ਾਹ ਨੇ ਪੰਦਰਾਂ ਸੌ ਅਠਾਸੀ ਈਸਵੀ ਨੂੰ। ਫਿਰ ਪੰਦਰਾਂ ਸੌ ਨੱਬੇ ਦਾ ਸਮਾਂ ਆਇਆ। ਫਿਰ ਦੇਖਿਆ ਆ ਤਰਨ ਤਾਰਨ ਸਾਹਿਬ ਦੇ ਇਲਾਕੇ ਦੇ ਅੰਦਰ ਆ ਜਿੱਥੇ ਸ਼ੇਖ ਫਤਿਹ ਵਰਗਿਆਂ ਦਾ ਬੜਾ ਜ਼ੋਰ ਹੈ। ਸੰਗਤ ਨੇ ਬੇਨਤੀ ਕੀਤੀ, ਮਹਾਰਾਜ ਸਿੱਖੀ ਦਾ ਕੇਂਦਰ ਬਣਾਓ। ਪੰਦਰਾਂ ਸੌ ਨੱਬੇ ਦੇ ਅੰਦਰ ਤਰਨ ਤਾਰਨ ਸਿੱਖੀ ਦਾ ਕੇਂਦਰ ਬਣਾਇਆ। ਫਿਰ ਪੰਦਰਾਂ ਸੌ ਆਉਂਦਾ ਤਰਾਨਵੇਂ, ਫਿਰ ਹਜੂਰ ਸੱਚੇ ਪਾਤਸ਼ਾਹ ਨੇ ਕਰਤਾਰਪੁਰ ਨੂੰ ਭਾਗ ਲਾਏ। ਪੰਦਰਾਂ ਸੌ ਚੁਰਾਨਵੇਂ ਦੇ ਅੰਦਰ ਮਾਤਾ ਗੰਗਾ ਜੀ ਦੇ ਨਾਂ ਤੇ ਖੂਹ ਲਵਾਇਆ। ਪੰਦਰਾਂ ਸੌ ਪਚਾਨਵੇਂ ਆਉਂਦਾ ਜੂਨ ਦਾ ਮਹੀਨਾ ਹੈ, ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਫਿਰ ਆਉਂਦੀ ਹੈ ਪੰਦਰਾਂ ਸੌ ਅਠਾਨਵੇਂ, ਪੰਦਰਾਂ ਸੌ ਅਠਾਨਵੇਂ ਚ ਲਾਹੌਰ ਦੇ ਅੰਦਰ ਕਾਲ ਪਿਆ ਤੇ ਫਿਰ ਸਾਰਾ ਸੰਗਤ ਦਾ ਪੈਸਾ ਲਿਜਾ ਕੇ ਉਹ ਲੋਕਾਂ ਦੀ ਮਦਦ ਵਾਸਤੇ ਲਾਹੌਰ ਦੇ ਅੰਦਰ ਲਾਇਆ। ਫਿਰ ਸੋਲਾਂ ਸੌ ਉਹ ਤੋਂ ਬਾਅਦ ਫਿਰ ਬਣਾਇਆ ਪੱਕਾ ਟਿਕਾਣਾ। ਇੱਕ ਸਤੰਬਰ ਸੋਲਾਂ ਸੌ ਚਾਰ ਈਸਵੀ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ, ਜਿਹੜਾ ਆਪਾਂ ਕਹਿੰਦੇ ਆ ਪਹਿਲਾ ਪ੍ਰਕਾਸ਼। ਆਪਾਂ ਨੂੰ ਬਹੁਤ ਵੱਡਾ ਗੁਰੂ ਸਾਹਿਬ ਦੀ ਬਾਣੀ ਦਾ ਜਿਹੜਾ ਓਟ ਆਸਰਾ ਲੈਣ ਵਾਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਬਾਣੀ ਦਾ ਗੁਰੂ ਅਰਜਨ ਦੇਵ ਮਹਾਰਾਜ ਵੱਲੋਂ ਧੁਰ ਕੀ ਬਾਣੀ, ਇਲਾਹੀ ਬਾਣੀ ਦਾ ਤੋਹਫਾ ਦਿੱਤਾ ਗਿਆ। ਫਿਰ ਇਹ ਪ੍ਰਕਾਸ਼ ਹੁੰਦਾ ਹੈ। ਜਦੋਂ ਪ੍ਰਕਾਸ਼ ਹੋਇਆ ਬਸ ਫਿਰ ਇਹ ਵਿਰੋਧੀਆਂ ਨੇ ਬੜੀਆਂ ਸ਼ਿਕਾਇਤਾਂ ਕੀਤੀਆਂ ਬਾਦਸ਼ਾਹ ਅਕਬਰ ਕੋਲੇ। ਪਹਿਲਾਂ ਤਾਂ ਘਰ ਚੋਂ ਸ਼ਿਕਾਇਤ ਹੋਈ, ਉਹਨਾਂ ਦੇ ਵੱਡੇ ਭਰਾ ਦਾ ਪ੍ਰਿਥੀ ਚੰਦ ਦੇ ਪੁੱਤ ਮਿਹਰਬਾਨ ਨੇ ਸ਼ਿਕਾਇਤ ਕੀਤੀ ਮੌਕੇ ਦੇ ਬਾਦਸ਼ਾਹ ਅਕਬਰ ਦੇ ਕੋਲੇ। ਉਸ ਤੋਂ ਬਾਅਦ
ਓ ਲਾਗੂ ਕਰ ਦਿਓ ਸ਼ਰ੍ਹਾ ਨੂੰ ਦਿੱਲੀ ਤੇ ਕਸ਼ਮੀਰ, ਕਹਿੰਦਾ ਸਭ ਨੂੰ ਮੰਨਣਾ ਪਵੇਗਾ।
ਕਹਿੰਦਾ ਸਭ ਨੂੰ ਮੰਨਣਾ ਪਵੇਗਾ, ਅਦਨਾ ਤੇ ਅਮੀਰ ਕਹਿੰਦਾ ਨਾ ਫਰਮਾਨੀ ਕਰੇ ਜੋ।
ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਵਾਹਿਗੁਰੂ, ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮੈਂ ਨੀਂਦ ਨਾ ਆਵੇ ਜੀਓ, ਮੈਂ ਨੀਂਦ ਨਾ ਆਵੇ ਜੀਓ, ਮੈਂ ਨੀਂਦ।